ਸੋ ਟੈਲੀਫੋਨ ਲਾਈਨ ਰਾਹੀਂ ਅੱਜ ਗੱਲਬਾਤ ਹੋ ਰਹੀ ਹੈ। ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੇਰੀ ਆਵਾਜ਼ ਦੇ ਨਾਲ ਨਾਲ ਤੁਹਾਨੂੰ ਕੁਝ ਹੌਰਨਾਂ ਦੀ ਆਵਾਜ਼ਾਂ ਪੀ ਪੀ ਪੌਂ ਪੌਂ ਸੁਣਾਈ ਦੇਵੇਗਾ। ਬਿਲਕੁਲ ਵੱਡਾ ਕਵੀ ਦਰਬਾਰ ਹੁੰਦਾ, ਸਾਲ 'ਚ ਇੱਕ ਵਾਰ ਹੁੰਦਾ, ਜਿਹੜਾ ਕੌਮੀ ਕਵੀ ਦਰਬਾਰ ਜਿਹਨੂੰ ਕਿਹਾ ਜਾਂਦਾ, ਦਿੱਲੀ ਅਕੈਡਮੀ ਵੱਲੋਂ 26 ਜਨਵਰੀ ਤੇ ਕਰਵਾਇਆ ਜਾਂਦਾ।
ਜੀ
ਅੱਜ ਬੱਸ ਦੇ ਵਿੱਚੋਂ ਹੀ ਮੈਂ ਕਿਹਾ ਅੱਜ ਖਬਰਾਂ ਦੀ ਸਾਂਝ ਪਾਵਾਂਗੇ। ਇੰਜਣ ਦੇ ਨੇੜੇ ਬੈਠੇ ਆ, ਥੋੜਾ ਜਿਹਾ ਨਿੱਘ ਵੀ ਆ ਰਿਹਾ, ਇਸ ਲਈ ਆਵਾਜ਼ ਵੀ ਥੋੜੀ ਜਿਹੀ ਹੋਈ ਜਾਏਗੀ ਅੱਜ ਜੀ।
ਜੀ ਜੀ ਜੀ। ਤੇ ਦੀਪਕ ਜੀ, ਨਵੇਂ ਅਕਾਲੀ ਦਲ ਦੀ ਵਾਗਡੋਰ ਸੰਭਾਲਣ ਦਾ ਸੱਦਾ Giani Harpreet Singh ਨੂੰ ਦੇ ਦਿੱਤਾ ਗਿਆ, ਕੀ ਵੇਰਵਾ ਜੀ?
ਬਿਲਕੁਲ ਜੀ, ਆਪਾਂ ਵਿਜੇ ਜੀ ਲਗਾਤਾਰ ਇਹ ਗੱਲ ਕਰਦੇ ਰਹੇ ਹਾਂ ਕਿ ਪੰਜਾਬ 'ਚ ਜਦੋਂ ਵੀ ਪੰਥਕ ਧਿਰਾਂ ਦੇ ਵਿੱਚ ਵੰਡ ਆਉਂਦੀ ਆ, ਖਾਸ ਕਰ ਰਾਜਨੀਤਿਕ ਪੰਥਕ ਧਿਰਾਂ 'ਚ ਵੰਡ ਆਉਂਦੀ ਆ, ਤਾਂ ਉਹ 'ਚੋਂ ਹਮੇਸ਼ਾ ਕੋਈ ਨਾ ਕੋਈ ਅਕਾਲੀ ਦਲ ਜਨਮ ਲੈਂਦਾ। ਤੇ 2 ਤਰੀਕ ਵਾਲੇ ਵਰਤਾਰੇ ਤੋਂ ਬਾਅਦ ਜਦੋਂ ਇਹ ਲੱਗ ਰਿਹਾ ਸੀ ਕਿ ਇਸ ਵਾਰ ਵੰਡ ਦੀ ਬਜਾਏ ਨੇੜਤਾ ਆਊਗੀ, ਜੋ ਫੈਸਲਾ ਆਇਆ ਉਹਦੇ ਵਿੱਚ ਉਹ ਆਇਆ ਸੀਗਾ ਕਿ ਅਕਾਲੀ ਦਲ ਸਾਰੇ ਇਕੱਠੇ ਹੋਣਗੇ ਦੀ ਆਸ ਜਾਗੀ ਸੀ, ਪਰ ਉਹ ਆਸ ਦਿਨ ਬਰ ਦਿਨ ਟੁੱਟਦੀ ਗਈ ਤੇ ਆਖਰ ਅੱਜ ਉਹ ਸਥਿਤੀ 'ਚ ਆ ਗਈ ਆ ਕਿ ਹੁਣ ਇੱਕ ਹੋਰ ਨਵਾਂ ਅਕਾਲੀ ਦਲ ਪੰਜਾਬ 'ਚ ਜਨਮ ਲਏਗਾ।
ਜੀ।
ਵੈਸੇ ਤਾਂ ਮਾਘੀ ਮੇਲੇ ਤੇ ਇੱਕ ਅਕਾਲੀ ਦਲ ਨੇ ਜਨਮ ਲੈ ਲਿਆ, ਜਿਹੜਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਐਲਾਨ ਕੀਤਾ, ਸਰਬਜੀਤ ਸਿੰਘ ਖਾਲਸਾ ਤੇ ਉਹ ਸਾਰਾ ਉਹ ਅਕਾਲੀ ਦਲ ਤਾਂ ਜਨਮ ਲੈ ਚੁੱਕਾ ਹੈ।
ਹੂੰ ਹੂੰ
ਪਰ ਇੱਕ ਉਹ ਅਕਾਲੀ ਦਲ ਜਿਹੜਾ ਨਾ ਤਾਂ ਹੁਣ ਬਾਦਲਾਂ ਦੇ ਘਰੇ ਜਾ ਸਕਦਾ ਤੇ ਨਾ ਅੰਮ੍ਰਿਤਪਾਲ ਵਾਲੀ ਸਟੇਜ ਤੇ ਜਾ ਸਕਦਾ, ਨਾ ਸਿਰਫ ਮਾਨ ਦਾ ਬੂਹਾ ਖੜਕਾ ਸਕਦਾ, ਉਹ ਅਕਾਲੀ ਦਲ ਹੁਣ ਨਵਾਂ ਬਣੇਗਾ।
ਜੀ।
ਆਪਾਂ ਉਹਦੀ ਜ਼ਿਕਰ ਕਰਦੇ ਆਏ ਹਾਂ ਕਿ ਇੱਕ ਨਵਾਂ ਥੜਾ ਬਣੇਗਾ। ਹਾਂ, ਉਹ ਥੜੇ ਦੀ ਪ੍ਰਧਾਨਗੀ ਕਰਨ ਦੇ ਲਈ, ਉਸ ਅਕਾਲੀ ਦਲ ਦੀ ਪ੍ਰਧਾਨਗੀ ਕਰਨ ਦੇ ਲਈ ਕਹਿੰਦੇ ਇਹ ਧਿਰਾਂ ਨੇ ਪਹੁੰਚ ਅਪਰੋਚ ਕੀਤੀ ਸੀ ਜਥੇਦਾਰ Giani Harpreet Singh ਤੱਕ, ਪਰ ਜਥੇਦਾਰ Giani Harpreet Singh ਨੇ ਸਿੱਧੇ ਰੂਪ ਦੇ ਵਿੱਚ ਕਹਿੰਦੇ ਇਹਨਾਂ ਨੂੰ ਕਿਹਾ ਕਿ ਮੈਂ ਧਾਰਮਿਕ ਖੇਤਰ ਦੀ ਸੇਵਾ ਕਰ ਰਿਹਾ, ਮੈਨੂੰ ਸੇਵਾ ਕਰਨ ਦਿਓ, ਮੈਂ ਰਾਜਨੀਤੀ ਦੇ ਵਿੱਚ ਅਜੇ ਨਹੀਂ ਆਉਣਾ ਚਾਹੁੰਦਾ। ਜਦੋਂ ਕਿ 2-3 ਵਾਰ ਕਹਿੰਦੇ ਉਹਨਾਂ ਤੱਕ ਪਹੁੰਚ ਹੋਈ ਕਿ ਜੇ ਤੁਸੀਂ ਆ ਜਾਓ ਤਾਂ ਕਮਾਨ ਤੁਹਾਡੇ ਹੱਥ ਸੰਭਾਲ ਦਈਏ, ਤੁਹਾਡੀ ਅਗਵਾਈ ਹੋਵੇ, ਲੋਕ ਤੁਹਾਡੇ ਤੋਂ ਉਮੀਦ ਕਰਦੇ ਨੇ। ਉਹ ਕਹਿੰਦੇ ਕਿ ਨਹੀਂ, ਮੈਂ ਧਾਰਮਿਕ ਖੇਤਰ 'ਚ ਖੁਸ਼ ਹਾਂ ਤੇ ਮੈਂ ਇਸ ਖੇਤਰ 'ਚ ਅਜੇ ਸੇਵਾ ਨਿਭਾਉਣਾ ਚਾਹੁੰਦਾ ਹਾਂ।
ਜੀ
ਇਹ ਤੋਂ ਅਗਲੀ ਜਿਹੜੀ ਜਾਣਕਾਰੀ ਹੈ ਉਹ ਇਹ ਹੈ ਕਿ ਨਵਾਂ ਅਕਾਲੀ ਦਲ ਬਣੇਗਾ ਤੇ ਹੋ ਸਕਦਾ ਜੋ ਹੁਣ ਤੱਕ ਤੈਅ ਉਹਦੇ ਅਨੁਸਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਬਾਗਡੋਰ ਸੌਂਪੀ ਜਾਵੇ। ਜੇ ਰਾਜਨੀਤਿਕ ਸੂਝ-ਬੂਝ ਹੈ ਨਾ, ਚਿਹਰਾ ਮੋਹਰਾ ਉਹ ਦੇਖਣਾ ਤਾਂ ਉਹਨਾਂ ਨੂੰ ਮਿਲ ਸਕਦੀ ਹੈ। ਪਰ ਅੱਜ ਦੀ ਤਰੀਕ 'ਚ ਜਿਵੇਂ ਰਾਜਨੀਤੀ ਮਹਿੰਗੀ ਹੋ ਗਈ ਹੈ, ਜਿਵੇਂ ਪੈਸੇ ਦਾ ਦਮਖਮ ਚਾਹੀਦਾ, ਥੈਲੀ ਕਿਹਦੇ ਕੋਲ ਭਾਰੀ ਹੈ, ਇਸੇ ਥੈਲੀ ਘਰੇ ਹੀ ਜਾ ਰਿਹਾ, ਉਹਨਾਂ ਨੂੰ ਪਤਾ ਕਿ ਖਰਚਾ ਉੱਥੋਂ ਹੀ ਹੋਣਾ ਤੇ ਆਮਦਨ ਵੀ ਉੱਥੇ ਹੀ ਹੁੰਦੀ ਸੀ। ਉਸੇ ਤਰ੍ਹਾਂ ਹੁਣ ਜਿਹੜਾ ਖਿੰਡਿਆ ਕੁੰਡਿਆ ਅਕਾਲੀ ਦਲ ਹੈ, ਸੁਧਾਰ ਲੈ, ਇਹ ਸੁਰਜੀਤ ਸਿੰਘ ਰੱਖੜਾ ਦੇ ਝੰਡੇ ਥੱਲੇ ਵੀ ਇਕੱਠਾ ਹੋ ਸਕਦਾ, ਕਿਉਂਕਿ ਉਹ ਪਸਤੈਨੀ ਅਮੀਰ ਨੇ, ਤਾਕਤਵਰ ਨੇ, ਪੈਸੇ ਵਾਲੇ ਨੇ ਤੇ ਨਾਮਣਾ ਰੱਖਦੇ ਨੇ।
ਜੀ।
ਇਸ ਲਈ ਦੋ ਨਾਮਾਂ ਤੇ ਦੋ ਨਾਮਾਂ ਤੇ ਚਰਚਾ ਹੈ, ਇੱਕ ਨਾਮ ਗੁਰਪ੍ਰਤਾਪ ਸਿੰਘ ਵਡਾਲਾ, ਦੂਸਰਾ ਨਾਮ ਸੁਰਜੀਤ ਸਿੰਘ ਰੱਖੜਾ। ਹਾਂ, ਇਹਦੇ ਵਿਚਾਲੇ ਤੀਸਰਾ ਨਾਮ ਵੀ ਹੈ ਜਿਹੜਾ ਪਰ ਧਾਰਮਿਕ ਖੇਤਰ ਦੀ ਨੁਮਾਇੰਦਗੀ ਕਰੇਗਾ, ਬੀਬੀ ਜਗੀਰ ਕੌਰ।
ਜੀ।
ਕਿਉਂਕਿ ਆਪਾਂ ਗੱਲ ਕਰਦੇ ਰਹੇ ਹਾਂ ਕਿ ਮਾਰਚ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆ ਸਕਦੀਆਂ, ਸੋ ਸੁਧਾਰ ਲਹਿਰ ਵੱਲੋਂ ਬੀਬੀ ਜਗੀਰ ਕੌਰ ਨੂੰ ਧਾਰਮਿਕ ਵਿੰਗ ਦੀ ਇੰਚਾਰਜਸ਼ਿਪ ਦਿੱਤੀ ਜਾ ਸਕਦੀ ਹੈ ਤੇ ਰਾਜਨੀਤਿਕ ਵਿੰਗ ਦੀ ਬਾਗਡੋਰ ਇਹ ਤਰ੍ਹਾਂ ਸੰਭਾਲ ਸਕਦੀ ਹੈ।
ਹੂੰ ਹੂੰ
ਪਰ ਇਹਦੇ ਨਾਲ ਇਹ ਚਰਚਾ ਇਹ ਛਿੜ ਗਈ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਕੀ ਕਰਨਗੇ, ਕਿਉਂਕਿ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਇਹ ਧਿਰ ਲੈਣ ਲਈ ਤਿਆਰ ਨਹੀਂ, ਜਗੀਰ ਕੌਰ ਨੂੰ ਉਧਰ ਮਿਲ ਗਿਆ, ਚਰਨਜੀਤ ਬਰਾੜ ਨੂੰ ਵੀ ਕੰਮ ਮਿਲ ਜੂਗਾ।
ਜੀ।
ਪ੍ਰੇਮ ਸਿੰਘ ਚੰਦੂਮਾਜਰਾ ਨੂੰ ਸੁਖਬੀਰ ਬਾਦਲ ਵਾਲੀ ਧਿਰ ਲੈਣ ਨੂੰ ਤਿਆਰ ਨਹੀਂ, ਉਧਰ ਪ੍ਰਧਾਨਗੀ ਮਿਲਣੀ ਨਹੀਂ। ਫਿਰ ਬੀਜੇਪੀ ਦੇ ਕਈ ਵਾਰ ਡਰਾਇੰਗ ਰੂਮਾਂ 'ਚ ਬੈਠ ਚੁੱਕੇ ਨੇ, ਕਿ ਉਧਰ ਜਾਣਗੇ।
ਹੂੰ ਹੂੰ
ਸੋ ਜੋ ਵੀ ਹੋਊਗਾ, ਮੈਨੂੰ ਲੱਗਦਾ ਕਿ ਵਿਸਾਖੀ ਤੱਕ ਬਹੁਤ ਕੁਝ ਸਾਫ਼ ਹੋ ਜਾਣਾ, ਪਰ ਉਹ ਤੋਂ ਪਹਿਲਾਂ ਮਾਰਚ ਮਹੀਨੇ 'ਚ ਐਸਜੀਪੀਸੀ ਦੀਆਂ ਚੋਣਾਂ ਤੋਂ ਪਹਿਲਾਂ ਨਵਾਂ ਅਕਾਲੀ ਦਲ ਦਾ ਗਠਨ ਹੋਣਾ ਤੈਅ ਮੰਨਿਆ ਜਾ ਰਿਹਾ ਹੈ। ਬਾਬਾ ਸਰਬਜੋਤ ਸਿੰਘ ਬੇਦੀ ਵਗੈਰਾ ਉਹ ਵੀ ਕੀ ਇੱਧਰ ਆਉਂਦੇ ਨੇ, ਉਹਨਾਂ ਦੀ ਧਿਰ ਵੀ ਕਿੱਧਰ ਆਉਂਦੀ ਆ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਪਰ ਪੰਜਾਬ ਦੀ ਰਾਜਨੀਤੀ ਵਿੱਚ ਇੱਕ ਹੋਰ ਨਵਾਂ ਅਕਾਲੀ ਦਲ ਜਲਦੀ ਜਨਮ ਲੈਣ ਜਾ ਰਿਹਾ।
ਹੂੰ ਦੀਪਕ ਜੀ, ਨਵੇਂ ਮੈਡੀਕਲ ਕਾਲਜ ਉਸਾਰਨ ਦੇ ਵਾਸਤੇ ਜਿਹੜੀ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਪੈਸੇ ਦੇਣੇ ਨੇ, ਉਹ 3 ਸਾਲਾਂ ਤੋਂ ਉਹ ਫੰਡ ਰੋਕੀ ਬੈਠੀ ਹੈ ਜੀ ਕੇਂਦਰ ਦੀ ਸਰਕਾਰ।
ਵਿਜੇ ਜੀ, ਆਪਾਂ ਕਿੰਨੀ ਵਾਰ ਗੱਲ ਕਰਦੇ ਰਹੇ ਹਾਂ ਕਿ ਕੇਂਦਰ ਦਾ ਵਤੀਰਾ ਹਮੇਸ਼ਾ ਪੰਜਾਬ ਵਿਰੋਧੀ ਨਜ਼ਰ ਆਉਂਦਾ ਹੈ।
ਹੂੰ
ਕੇਂਦਰ ਦਾ ਮਤਲਬ ਭਾਜਪਾ ਸਰਕਾਰ ਜਾਂ ਕਾਂਗਰਸ ਸਰਕਾਰ ਨਹੀਂ, ਜਿਹੜਾ ਵੀ ਤਖਤ ਤੇ ਦਿੱਲੀ ਦੇ ਬੈਠਦਾ ਉਹ ਪਤਾ ਨਹੀਂ ਪੰਜਾਬ ਨੂੰ ਕਿਉਂ ਟੇਢੀ ਨਜ਼ਰ ਨਾਲ ਦੇਖਦਾ। ਸ਼ਾਇਦ ਸਾਡੀ ਜਿਹੜੀ ਸੁਰ ਹੈ, ਜਿਹੜੀ ਸਾਡੇ ਅੰਦਰ ਨਾਬਰੀ ਪਈ ਹੈ, ਉਦੋਂ ਡਰ ਲੱਗਦਾ, ਜਦੋਂ ਕਿ ਇਹ ਨਾਬਰੀ ਦੇਸ਼ ਕੌਮ ਦੇ ਲਈ ਕੁਰਬਾਨ ਹੁੰਦੀ ਰਹੀ ਹੈ, ਸਰਹੱਦਾਂ ਤੋਂ ਲੈ ਕੇ ਮਤਲਬ ਕਿ ਆਜ਼ਾਦੀ ਦੀ ਲੜਾਈ ਤੱਕ ਇਹਨੇ ਆਪਣੀ ਕੁਰਬਾਨੀ ਦਿੱਤੀ, ਤਾਂ ਵੀ ਕੇਂਦਰ ਨੂੰ ਪਤਾ ਨਹੀਂ ਕਿਹੜਾ ਭੈ, ਕਿਹੜਾ ਸੇਕ ਮਾਰਦਾ ਕਿ ਪੰਜਾਬ ਵਾਲੇ ਮਸਲਿਆਂ ਤੋਂ ਹਮੇਸ਼ਾ ਮੁੱਖ ਮੋੜਦੇ।
ਹੂੰ
ਹੁਣ ਨਵੀਂ ਸਰਕਾਰ ਆਈ, ਭਗਵੰਤ ਮਾਨ ਜੀ ਨੂੰ 2.5-3 ਸਾਲ ਹੋ ਲਏ, ਗੋਡੇ ਵੀ ਟੇਕ ਚੁੱਕੇ ਨੇ ਅਮਿਤ ਸ਼ਾਹ ਮੋਦੀ ਮੂਹਰੇ, ਇਹਨਾਂ ਲਿਫ ਵੀ ਜਾਂਦੇ ਨੇ, ਇਹਨਾਂ ਕਹਿੰਦੇ ਕੇਜਰੀਵਾਲ ਦੇ ਮੂਹਰੇ ਝੁਕਦੇ ਨਹੀਂ ਜਿੰਨਾ ਇਹਨਾਂ ਮੂਹਰੇ ਝੁਕੇ ਨੇ, ਉਹਦੇ ਬਾਵਜੂਦ ਵੀ ਖੈਰ ਨਹੀਂ ਪੈਂਦੀ। ਆਪਾਂ ਗੱਲ ਕਰ ਚੁੱਕੇ ਹਾਂ ਵੀ ਜਿੰਨੀ ਖੈਰ ਪੈਣੀ ਸ਼ੁਰੂ ਹੋਈ ਉਹ ਵੀ ਤਾਂ ਕਿ ਸਕੂਲਾਂ ਦੇ ਨਾਮ ਬਦਲ ਦਿਓ ਜੀ, ਸਾਡੇ ਵਾਲੇ ਨਾਮ ਰੱਖ ਲਓ, ਆਹ ਮੈਡੀਕਲ ਸਹੂਲਤਾਂ ਲਈ ਆਯੁਸ਼ਮਾਨ ਯੋਜਨਾ ਇਹ ਸਾਡੇ ਨਾਂ ਰੱਖ ਲਓ।
ਹੂੰ
ਫੇਰ ਪਰ ਜਿਹੜੇ ਮੈਡੀਕਲ ਕਾਲਜ ਨੇ, ਇਹ ਕੇਂਦਰ ਦਾ ਇੱਕ ਪਲਾਨ ਸੀ ਕਿ ਦੇਸ਼ ਭਰ ਦੇ 18 ਸੂਬਿਆਂ ਦੇ ਵਿੱਚ ਮੈਡੀਕਲ ਕਾਲਜ ਖੋਲ੍ਹਣੇ ਆ ਔਰ ਕਰੀਬ ਕਰੀਬ 75 ਕਾਲਜ ਖੋਲ੍ਹਣੇ ਸੀ।
ਜੀ।
ਵਿਜੇ ਜੀ, 61 ਕਾਲਜ ਸ਼ੁਰੂ ਹੋ ਚੁੱਕੇ ਨੇ ਤੇ ਉਹਨਾਂ ਚੋਂ ਜਿਹੜੇ ਕਾਲਜ ਰਹਿ ਗਏ ਉਹ ਸਾਡੇ ਵਾਲੇ ਹੀ ਰਹਿ ਗਏ।
ਹੂੰ ਹੂੰ ਉਹ ਅੱਛਾ ਜੀ।
ਵੈਸੇ ਤਾਂ ਪੰਜਾਬ ਦੀ ਜੇਕਰ ਮੈਂ ਗੱਲ ਕਰਾਂ ਤਾਂ ਪੰਜਾਬ ਨੂੰ ਵੀ ਮਤਲਬ ਕਿ ਇਹ 16 ਨਵੇਂ ਕਾਲਜ ਮਿਲਣੇ ਸੀ, ਜਿਨ੍ਹਾਂ ਚੋਂ 4 ਸਾਡੇ ਵੀ ਉਹਨਾਂ ਉਸ ਕਤਾਰ ਖੜੇ ਨੇ, ਹੁਸ਼ਿਆਰਪੁਰ, ਕਪੂਰਥਲਾ, ਸੰਗਰੂਰ ਤੇ ਮਲੇਰਕੋਟਲਾ।
ਹੂੰ ਹੂੰ
ਇਹਨਾਂ ਦਾ ਕੰਮ ਵੀ ਸ਼ੁਰੂ ਹੋਇਆ, 2 ਸਾਲ ਫੰਡ ਵੀ ਆਇਆ, ਪਰ ਪਿਛਲੇ 3 ਸਾਲਾਂ ਤੋਂ ਦੀਵਾਨੀ ਨਹੀਂ ਦਿੱਤੀ।
ਹੂੰ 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 ਹੂੰ
ਤੁਸੀਂ ਇਹ ਅੰਦਾਜ਼ਾ ਲਾਓ ਕਿ 11 ਸੂਬਿਆਂ ਦੇ 11,420 ਕਰੋੜ ਕੇਂਦਰ ਨੇ ਜਾਰੀ ਕੀਤਾ, ਜਿਹਦੇ ਵਿੱਚੋਂ ਪੰਜਾਬ ਨੂੰ ਸਿਰਫ ਤੇ ਸਿਰਫ 2019-20 ਦੇ ਵਿੱਚ ਤੇ 2021 ਦੇ ਵਿੱਚ, ਦੋ ਵਿੱਤ ਵਰਿਆਂ 'ਚ, 19-20 ਵਾਲਾ ਵਿੱਤ ਵਰਾ ਤੇ 21 ਔਰ ਮਤਲਬ ਕਿ 20 ਔਰ 21 ਵਾਲਾ ਵਿੱਤ ਵਰਾ, ਇਹ ਦੋ ਵਿੱਤੀ ਵਰਿਆਂ ਵਿੱਚ ਸਾਨੂੰ 100 ਕਰੋੜ ਮਿਲਿਆ।
ਜੀ, ਹੂੰ ਹੂੰ
ਉਹ ਤੋਂ ਬਿਨਾਂ ਸਾਨੂੰ ਦਵਾਨੀ ਨਹੀਂ ਮਿਲੀ। ਸਾਡੇ ਆ 4 ਕਾਲਜ ਨਹੀਂ ਅੱਗੇ ਤੁਰੇ ਤੇ ਬਾਕੀ ਮਤਲਬ 12 ਤੱਕ ਕਦੋਂ ਤੁਰਨੇ ਆ। ਔਰ ਖਾਸ ਗੱਲ ਇਹ ਹੈ ਕਿ ਕੇਂਦਰ ਦਾ ਇਹ ਵਤੀਰਾ ਪੱਛਮੀ ਬੰਗਾਲ ਤੋਂ ਬਾਅਦ ਦੂਜਾ ਪੰਜਾਬ ਸੂਬਾ ਜਿਹਦੇ ਨਾਲ, ਤੇ ਇੱਥੋਂ ਸਮਝ ਲਾ ਲਓ।
ਜੀ। ਅੱਛਾ ਦੀਪਕ ਜੀ, ਇਹ ਦੱਸਿਓ, ਪੰਜਾਬ ਦੇ ਵਿੱਚ ਕੁਝ ਹਸਪਤਾਲਾਂ ਨੂੰ ਕੰਬਲ ਵੀ ਸੰਗਲੀਆਂ ਦੇ ਨਾਲ ਬੰਨਣੇ ਪੈਂਦੇ ਪਏ ਨੇ ਜੀ, ਕੀ ਕੰਬਲ ਵੀ ਚੋਰੀ ਹੋਈ ਜਾਂਦੇ ਨੇ, ਚੱਕ ਕੇ ਲੈ ਜਾਂਦੇ ਨੇ ਲੋਕ?
ਵਿਜੇ ਜੀ, ਆਪਣੇ ਦਰਸ਼ਕ ਸਰੋਤੇ ਜਿਹੜੇ ਸੁਣ ਦੇਖ ਰਹੇ ਨੇ ਨਾ, ਉਹਨਾਂ ਨੂੰ ਯਾਦ ਹੋਣਾ ਕਿ ਜਿਨ੍ਹਾਂ ਨੇ ਸੂਏ ਦੇ ਉੱਤੇ ਜਾਂ ਨਹਿਰ ਦੇ ਉੱਤੇ ਲੱਗੇ ਹੋਏ ਨਲਕਿਆਂ ਚੋਂ ਪੀਤਾ ਨਾ, ਉਹਨਾਂ ਨੂੰ ਪਤਾ ਹੋਣਾ ਕਿ ਨਲਕਿਆਂ ਦੇ ਨਾਲ ਇੱਕ ਸੰਗਲੀ ਵੈਲਡ ਕਰਾਈ ਹੁੰਦੀ ਸੀ, ਉਹਦੇ ਨਾਲ ਇੱਕ ਗਲਾਸ ਵੈਲਡ ਕਰਾਇਆ ਹੁੰਦਾ ਸੀ।
ਹਾਂਜੀ
ਤੋਂ ਇੱਥੇ ਸੰਗਲੀਆਂ ਗਲਾਸੀਆਂ ਨਾਲ ਬੰਨਣੀਆਂ ਪੈਂਦੀਆਂ ਸੀ। ਉਸ ਤੋਂ ਬਾਅਦ ਥੋੜਾ ਜਿਹਾ ਬਾਜ਼ਾਰਾਂ ਬਜ਼ੂਰਾਂ ਦੇ ਵਿੱਚ, ਚੌਂਕਾਂ 'ਚ, ਧਾਰਮਿਕ ਸੰਸਥਾਵਾਂ ਨੇ ਨਾ ਟੈਂਕੀਆਂ ਜਿਹਦਾ ਪ੍ਰਬੰਧ ਕੀਤਾ। ਉਹ ਕੂਲਰ ਵਾਲੇ ਸਟੈਂਡ ਜੇ ਬਣਾ ਕੇ ਉਹਨਾਂ ਦੇ ਟੈਂਕੀਆਂ ਰੱਖ ਦਿੰਦੇ ਸੀ, ਉਹ ਸਵੇਰੇ ਸ਼ਾਮ ਬਰਫ਼ ਪਾਉਂਦੇ ਸੀ ਤੇ 3 ਟੂਟੀਆਂ ਲੱਗੀਆਂ ਹੁੰਦੀਆਂ ਸੀ, ਉਹਦੇ ਨਾਲ ਵੀ ਸੰਗਲੀਆਂ ਨਾਲ ਗਲਾਸ ਬੰਨੇ ਹੁੰਦੇ ਸੀ।
ਜੀ।
ਇਸ ਤੋਂ ਬਾਅਦ ਜਿਹੜੇ ਲੋਕਾਂ ਦਾ ਥੋੜਾ ਜਿਹਾ ਪੜ੍ਹੇ ਲਿਖਿਆਂ ਦੇ ਬੈਂਕ ਖਾਤੇ ਖੁੱਤੇ ਹੁੰਦੇ ਸੀ, ਉਹਨਾਂ ਦਾ ਬੈਂਕਾਂ ਨਾਲ ਵਾਹ ਵਾਸਤਾ ਪੈਂਦਾ ਰਹਿੰਦਾ ਸੀ, ਤਾਂ ਬੈਂਕ ਦੇ ਵਿੱਚ ਸਰਕਾਰੀ ਦਫ਼ਤਰ ਵਿੱਚ ਪੈਨ ਰੱਸੀ ਨਾਲ ਬੰਨਣਾ ਪੈਂਦਾ ਸੀ।
ਜੀ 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 ਜੀ।
ਮਤਲਬ ਸਾਡੀ ਇਮਾਨਦਾਰੀ ਤੇ ਇੰਨਾ ਸ਼ੱਕ ਰਿਹਾ ਕਿ ਪੈਨ ਨੂੰ ਰੱਸੀ ਨਾਲ ਬੰਨਣਾ ਪੈਂਦਾ ਤੇ ਅਸੀਂ ਗਲਾਸ ਵੀ ਛੱਡਾਂਗੇ ਪਾਣੀ ਪੀਣ ਵਾਲਾ, ਉਹ ਸੰਗਲੀ ਨਾਲ ਬੰਨਣਾ ਪੈਂਦਾ।
ਹੂੰ
ਇਹ ਤੋਂ ਬਾਅਦ ਅੱਜ ਦੇ ਦੌਰ ਦੇ ਵਿੱਚ ਹਰ ਥਾਂ ਲੱਗੇ ਹੋਏ CCTV ਕੈਮਰੇ ਸਾਡੇ ਕਿਰਦਾਰ ਦੀ ਨਿਸ਼ਾਨੀ ਨੇ।
ਜੀ
ਔਰ ਕੈਮਰੇ ਲਾ ਕੇ ਲਿਖਣਾ ਵੀ ਪੈਂਦਾ ਹੈ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਚੋਂ ਮਤਲਬ ਕਿਤੇ ਭੁਲੇਖੇ ਨਾਲ ਨਾ ਗਲਤੀ ਨਾਲ ਚੋਰੀ ਕਰ ਲਿਓ, ਫੜੇ ਜਾਓਗੇ।
ਜੀ ਜੀ।
ਤੇ ਇਹਦਾ ਮਤਲਬ ਉਹ ਬਾਜ਼ਾਰ 'ਚ ਦੁਕਾਨ 'ਚ ਆਉਣ ਵਾਲੇ ਹਰ ਬੰਦੇ ਨੂੰ ਚੋਰ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਕਿ ਇਹਦਾ ਮਤਲਬ ਸਾਡੀ ਕਿਰਦਾਰ ਤੁਸੀਂ ਇਸ ਕਦਰ ਤੱਕ ਹੋ ਚੁੱਕੀ ਹੈ।
ਹੂੰ
ਇਸੇ ਕਦਮ ਦੇ ਅਗਾਂਹ ਵਧਦੇ ਹੀ ਮੈਂ ਇਸ ਵਰਤਾਰੇ ਨੂੰ ਦੇਖ ਰਿਹਾ ਜਿਹੜਾ ਤੁਸੀਂ ਸਵਾਲ ਕੀਤਾ। ਇਹ ਪੰਜਾਬ ਦੇ ਬਠਿੰਡੇ ਜ਼ਿਲ੍ਹੇ ਦਾ ਸਰਕਾਰੀ ਹਸਪਤਾਲ ਹੈ।
ਜੀ।
ਉਸ ਹਸਪਤਾਲ ਨੇ ਮਹਿਲਾ ਵਾਰਡ ਦੇ ਵਿੱਚ, ਜਿੱਥੇ ਜੱਚਾ ਬੱਚਾ ਵਾਰਡ ਹੈ, ਜਿੱਥੇ ਨਵਾਂ ਬੱਚਾ ਜਨਮ ਲੈਂਦਾ ਹੈ, ਉੱਥੇ ਮਤਲਬ ਕਿ ਉਹ ਔਰਤ ਤੇ ਉਹਦਾ ਪਰਿਵਾਰਕ ਜੀ ਹੁੰਦੇ ਨੇ, ਜਿੱਥੇ ਨਵੇਂ ਜੀ ਦਾ ਸਵਾਗਤ ਹੁੰਦਾ ਹੈ, ਉਸ ਵਾਰਡ ਦੇ ਵਿੱਚ 50 ਤੋਂ ਵੱਧ ਨਵੇਂ ਕੰਬਲ ਆਏ ਨੇ ਜੀ।
ਜੀ।
ਤੇ ਜੇ 50 ਤੋਂ ਵੱਧ ਕੰਬਲ ਆਏ ਨੇ ਤਾਂ ਉਨੀਆਂ ਹੀ ਸੰਗਲੀਆਂ ਆਈਆਂ ਨੇ, ਉਨੇ ਹੀ ਤਾਲੇ ਆਏ ਨੇ।
ਹੂੰ
ਤੇ ਬਕਾਇਦਾ ਤੌਰ ਤੇ ਕੰਬਲਾਂ 'ਚ ਗਲੀਆਂ ਕਰਕੇ ਉਹਨੂੰ ਸਿਲਾਈ ਕਰਕੇ ਕਿ ਉਹ ਧਾਗੇ ਨਾਲ ਨਿਕਲਣ, ਉਹਦੇ ਵਿੱਚੋਂ ਸੰਗਲੀ ਕੱਢ ਕੇ ਜਿਹੜਾ ਬੈੱਡ ਹੁੰਦਾ ਹੈ ਲੋਹੇ ਦੀ ਪੈਪ ਵਾਲਾ ਹਸਪਤਾਲਾਂ ਵਾਲਾ, ਉਹਦੇ ਨਾਲ ਤਾਲਾ ਲਾਇਆ।
ਤੇ ਉਸੇ ਵਾਰਡ ਦੇ ਵਿੱਚ ਜਿੰਨੇ ਵੀ ਹੀਟਰ ਲੱਗੇ ਨੇ ਸਰਦੀਆਂ ਕਰਕੇ, ਉਹਨਾਂ ਹੀਟਰਾਂ ਦੇ ਲਈ ਬਕਾਇਦਾ ਕੰਧ ਦੇ ਵਿੱਚ ਲੋਹੇ ਦੇ ਬਕਸੇ ਫਿੱਟ ਕੀਤੇ ਨੇ।
ਜੀ। ਹੂੰ ਹੂੰ
ਉਹਨਾਂ ਬਕਸਿਆਂ ਦੇ ਵਿੱਚ ਹੀਟਰਾਂ ਨੂੰ ਰੱਖ ਕੇ ਵੀ ਤਾਲਾ ਲਾਇਆ।
ਜੀ।
ਤੇ ਉਹਦਾ ਕਾਰਨ SMO ਸਾਹਿਬ ਇਹ ਦੱਸਦੇ ਨੇ, ਕਹਿੰਦੇ ਜੀ ਕਿ ਪਿਛਲੀ ਵਾਰ ਵੀ ਨਵੇਂ ਕੰਬਲ ਆਏ ਸੀ ਤੇ ਕੰਬਲ ਚੋਰੀ ਹੋ ਗਏ।
ਹੂੰ ਹੂੰ
ਹੁਣ ਚੋਰੀ ਕਰਨ ਦਾ ਮਤਲਬ ਜਾਂ ਤਾਂ ਸਟਾਫ ਹੈ ਜਾਂ ਮਰੀਜ਼ ਨੇ, ਹੋਰ ਤਾਂ ਇਹਦਾ ਕੰਮ ਨਹੀਂ।
ਜੀ।
ਸੋ ਸਟਾਫ ਕਹਿੰਦਾ ਜੀ ਅਸੀਂ ਆਪ ਕਿਹਾ ਕਿ ਭਾਈ ਤਾਲੇ ਲਾ ਲਓ, ਫਿਰ ਅਸੀਂ ਬਦਨਾਮ ਹੁੰਦੇ ਹਾਂ, ਸਾਡਾ ਨਾਂ ਲਾਉਂਦੇ ਹੋ ਹੈ ਨਾ।
ਜੀ ਜੀ,
ਤੇ ਇਸ ਲਈ ਹੁਣ ਸਰਕਾਰੀ ਹਸਪਤਾਲਾਂ ਦੇ ਵਿੱਚ ਕੰਬਲਾਂ ਨੂੰ ਵੀ ਸੰਗਲਾਂ ਨਾਲ ਬੰਨਣਾ ਪੈ ਰਿਹਾ। ਇਹ ਅੱਜ ਦੇ ਸਾਡੇ ਧਾਰਮਿਕ ਯੁੱਗ ਦੇ ਨਤੀਜੇ ਨੇ, ਜਿਹਦੇ ਵਿੱਚ ਹਰ ਬੰਦੇ ਨੂੰ ਪੁੱਛ ਕੇ ਦੇਖ ਲਓ ਜਿਹੜਾ ਕਹਿੰਦਾ ਸਭ ਤੋਂ ਵੱਧ ਮੈਂ ਧਾਰਮਿਕ ਹਾਂ, ਪਰ ਇਸ ਕਦਰ ਜਦੋਂ ਸਰਕਾਰੀ ਹਸਪਤਾਲਾਂ 'ਚ ਜਿੱਥੇ ਆਮ ਬੰਦਾ ਵੀ ਤੁਰਿਆ ਜਾਂਦਾ ਵੀ ਸਟ੍ਰੈਚਰ ਨੂੰ ਹੱਥ ਲਾ ਲੈਂਦਾ, ਜਿੱਥੇ ਕਿਸੇ ਦੂਏ ਦੀ ਦਵਾਈ ਦੀ ਪਰਚੀ ਵੀ ਅਸੀਂ ਫੜ ਕੇ ਮੂਹਰੇ ਕਰ ਦਿੰਦੇ ਹਾਂ, ਕਿਤੇ ਅਸੀਂ ਕਿਸੇ ਦੀ ਪਰਚੀ ਕਟਾ ਵੀ ਦਿੰਦੇ ਹਾਂ ਤੇ ਫੀਸ ਵੀ ਭਰ ਦਿੰਦੇ ਹਾਂ, ਉਸ ਹਸਪਤਾਲ 'ਚ ਕੰਬਲ ਚੋਰੀ ਹੋਣ ਤੱਕ ਦਾ ਡਰ ਖੜਾ ਹੋਵੇ ਤੇ ਸੰਗਲਾਂ ਨਾਲ ਬੰਨਣੇ ਪੈਣ, ਇਹ ਪੰਜਾਬ ਦਾ ਦ੍ਰਿਸ਼ ਹੈ।
ਜੀ। ਦੀਪਕ ਜੀ, ਸੌਣ ਤੋਂ ਪਹਿਲਾਂ ਕਈ ਲੋਕਾਂ ਨੂੰ ਰੀਲਾਂ ਦੇਖਣ ਦੀ ਆਦਤ ਆ। ਬੰਦਾ ਕਹਿੰਦਾ ਚੱਲ 5-7 ਮਿੰਟ ਰੀਲਾਂ ਵੇਖਦੇ ਆ, ਉਹ 5-7 ਮਿੰਟ ਕਦੋਂ 1.5-1.5 2-2 ਘੰਟੇ ਦੇ ਵਿੱਚ ਤਬਦੀਲ ਹੋ ਜਾਂਦੇ ਨੇ। ਫਿਰ ਸਵੇਰੇ ਉੱਠਿਆ ਨਹੀਂ ਜਾਂਦਾ, ਬੰਦਾ ਕਹਿੰਦਾ ਉਨੀਂਦਰੇ ਬਹੁਤ ਆ। ਪਰ ਰੀਲਾਂ ਬਹੁਤ ਕੰਮ ਖਰਾਬ ਕਰ ਰਹੀਆਂ ਨੇ, ਖਾਸ ਤੌਰ ਤੇ ਜਿਹੜੇ ਸੌਣ ਤੋਂ ਪਹਿਲਾਂ ਰੀਲਾਂ ਵੇਖਦੇ ਨੇ ਉਹਨਾਂ ਵਾਸਤੇ ਕੀ ਖਬਰ ਹੈ ਜੀ?
ਬਿਲਕੁਲ ਵਿਜੇ ਜੀ, ਆਪਾਂ ਸੋਸ਼ਲ ਮੀਡੀਆ ਦੇ ਹਵਾਲੇ ਨਾਲ ਜਾਂ ਇਹ ਜਿਹੜੇ ਗੈਜਟ ਨੇ ਇਹਨਾਂ ਦੇ ਹਵਾਲੇ ਨਾਲ ਆਪਾਂ ਸਮੇਂ-ਸਮੇਂ ਜਿਹੜੀ ਵੀ ਖੋਜ ਰਿਪੋਰਟ ਆਉਂਦੀ ਹੈ ਉਹਦੇ ਆਧਾਰ ਤੇ ਚਰਚਾ ਕਰਦੇ ਰਹਿੰਦੇ ਹਾਂ ਅਕਸਰ, ਔਰ ਉਸੇ ਆਧਾਰ ਤੇ ਇਹ ਵੱਖੋ ਵੱਖ ਵਿਸ਼ਵ ਦੀਆਂ ਵੱਖੋ ਵੱਖ ਯੂਨੀਵਰਸਿਟੀਆਂ ਦੀ ਇੱਕ ਸਾਂਝੀ ਖੋਜ ਰਿਪੋਰਟ ਹੈ ਜਿਹੜੀ ਇਹ ਦੱਸਦੀ ਹੈ ਕਿ ਭਾਈ ਜਿਹੜੀ ਨੌਜਵਾਨ ਪੀੜ੍ਹੀ ਰੀਲਾਂ ਦੇਖਣ ਦੀ ਆਦੀ ਹੈ ਨਾ, ਉਹ ਸਾਵਧਾਨ ਹੋ ਜਾਵੇ ਕਿ ਉਹਦੇ ਲਈ ਇਹ ਖਬਰ ਬਹੁਤ ਖਤਰਨਾਕ ਹੈ।
ਹੂੰ ਹੂੰ ਜੀ। ਹੂੰ ਹੂੰ
ਅਸਲ ਦੇ ਵਿੱਚ ਸਥਿਤੀ ਇਹ ਹੈ ਵਿਜੇ ਜੀ ਕਿ ਕਹਿੰਦੇ ਕਿ ਜਿਹੜਾ ਬੀਪੀ ਦਾ ਰੋਗ ਵੱਧ ਰਿਹਾ, ਸਿਰ ਦਰਦ ਦੀ ਬਿਮਾਰੀ ਵੱਧ ਰਹੀ ਹੈ, ਮੋਟਾਪੇ ਦਾ ਰੋਗ ਵੱਧ ਰਿਹਾ, ਉਹਦਾ ਕਾਰਨ ਇਹੀ ਹੈ ਕਿ ਤੁਸੀਂ ਜਦੋਂ ਬੈੱਡ ਤੇ ਲੇਟ ਕੇ ਮੋਬਾਈਲ ਦੇ ਵਿੱਚ ਕੁਝ ਨਾ ਕੁਝ ਦੇਖ ਰਹੇ ਹੁੰਦੇ ਹੋ।
ਜੀ।
ਵੈਸੇ ਇੱਕ ਖੋਜ ਰਿਪੋਰਟ ਤਾਂ ਇਹ ਦੱਸਦੀ ਹੈ ਕਿ ਜਿਹੜਾ ਇਹ ਵਰਤਾਰਾ ਨਾ ਕਿ ਅਸੀਂ ਜਦੋਂ ਕਿਸੇ ਦਾ ਫੋਨ ਆ ਜਾਵੇ, ਮੰਨ ਲਓ ਤੁਸੀਂ ਤੈਅ ਕਰ ਲਿਆ ਕਿ ਮੈਂ ਫੋਨ ਨੂੰ ਹੱਥ ਨਹੀਂ ਲਾਉਣਾ, ਹੈ ਨਾ, ਮੈਂ ਹੁਣ ਸੋਸ਼ਲ ਮੀਡੀਆ ਨੂੰ ਕੁਝ ਸਮੇਂ ਲਈ ਪਰੇ ਕਰ ਦਿੱਤਾ, ਤੁਹਾਡਾ ਫੋਨ ਪਰੇ ਪਿਆ, ਤੁਸੀਂ ਪਰਾਂ ਬੈਠੇ ਹੋ ਤੇ ਜੇ ਤੁਹਾਡੇ ਫੋਨ ਦੀ ਘੰਟੀ ਵੱਜਦੀ ਹੈ ਤੇ ਤੁਸੀਂ ਫੋਨ ਸੁਣਨ ਲਈ ਚੱਕਦੇ ਹੋ, ਫੋਨ ਦੀ ਸੁਣਨ ਦੀ ਗੱਲਬਾਤ ਤੁਹਾਡੀ 2 ਤੋਂ 3 ਮਿੰਟ ਚੱਲਦੀ ਹੈ, ਪਰ ਉਹ ਤੋਂ ਬਾਅਦ 20 ਮਿੰਟ ਤੁਸੀਂ ਫੋਨ ਤੇ ਰਹਿੰਦੇ ਹੋ ਲਗਾਤਾਰ।
ਹੂੰ ਹੂੰ ਜੀ
ਇਹ ਤੱਥ ਹੈ, ਇਹ ਮਤਲਬ ਕਿ ਅਧਿਕਾਰਤ ਤੱਥ ਹੈ, ਇਸ ਸਥਿਤੀ ਦੇ ਵਿੱਚੋਂ ਲੰਘਣਾ ਪੈਂਦਾ।
ਜੀ।
ਤੋ ਉਸੇ ਹਵਾਲੇ ਨੂੰ ਅੱਗੇ ਵਧਦਿਆਂ ਹੋਇਆ ਕਿ ਜੇਕਰ ਅਸੀਂ ਸੁਚੇਤ ਹੁੰਦੇ ਆ ਵੀ 20 ਮਿੰਟ ਫੋਨ ਤੇ ਲਾ ਦਿੰਦੇ ਆ, ਤੇ ਜਦੋਂ ਅਸੀਂ ਇਹ ਤੈਅ ਕਰਕੇ ਬੈਠੇ ਆ ਕਿ ਕੋਈ ਨਾ 10 ਮਿੰਟ ਦੇਖ ਲਈਏ, 20 ਮਿੰਟ ਦੇਖ ਲਈਏ, ਫਿਰ ਤੁਹਾਡੀ ਗੱਲ ਦਰੁਸਤ ਹੈ, ਫਿਰ 20 ਮਿੰਟ ਨਹੀਂ, ਫਿਰ ਕਈ ਵਾਰ 2-2 ਘੰਟੇ ਲੰਘ ਜਾਂਦੇ।
ਜੀ।
ਤੀਜਾ, ਅੱਜ ਦੀ ਤਰੀਕ ਦੁਨੀਆ 'ਚ 130 ਕਰੋੜ ਤੋਂ ਵੱਧ ਲੋਕ ਬੀਪੀ ਦੇ ਪੀੜਤ ਨੇ, ਜਿਹਦੇ ਵਿੱਚੋਂ ਕਹਿੰਦੇ 90% ਦੀ ਕਾਰਨ ਇਹ ਰੀਲਾਂ ਨੇ, ਇਹ ਮੋਬਾਈਲ ਦੀ, ਇਹ ਗੈਜਟ ਦੀ ਵਰਤੋਂ ਹੈ।
ਹੂੰ ਹੂੰ
30 ਸਾਲ ਤੋਂ ਲੈ ਕੇ 80 ਸਾਲ ਤੱਕ ਦੇ ਦੁਨੀਆ ਭਰ ਦੇ 130 ਕਰੋੜ ਲੋਕ ਅੱਜ, ਮਤਲਬ 30 ਤੋਂ 80 ਸਾਲ ਦੀ ਉਮਰ ਵਾਲੇ ਆ, ਜਿਹੜੇ ਬੀਪੀ ਦੇ, ਸ਼ੂਗਰ ਦੇ ਜਾਂ ਸਿਰ ਦਰਦ ਦੇ ਜਾਂ ਮੋਟਾਪੇ ਦੇ ਸ਼ਿਕਾਰ ਹੋ ਰਹੇ ਨੇ। ਤੇ ਉਹਦਾ ਮੁੱਖ ਕਾਰਨ ਖਾਣਾ ਪੀਣਾ ਖਾ ਕੇ ਲੇਟ ਕੇ ਬੈੱਡ ਦੇ ਉੱਤੇ ਮੋਬਾਈਲ ਚਲਾਉਣਾ।
ਜੀ।
ਉਹ ਕਹਿੰਦੇ ਕਿ ਇੱਕ ਤਾਂ ਕੋਈ ਵੀ ਗੈਜਟ, ਚਾਹੇ ਟੀਵੀ ਹੈ, ਚਾਹੇ ਫੋਨ ਹੈ, ਚਾਹੇ ਮੋਬਾਈਲ ਹੈ, ਚਾਹੇ ਕੁਛ ਹੈ, ਖਾਣਾ ਖਾਂਦੇ ਕੁਝ ਵੀ ਖਾਂਦੇ ਨਾਲ ਦੇਖੋ, ਉਹਦੇ ਨਾਲ ਤੁਸੀਂ ਬੇਮਤਲਬ ਦਾ ਖਾਣਾ ਖਾਂਦੇ ਹੋ ਤੇ ਵੱਧ ਖਾਂਦੇ ਹੋ।
ਹੂੰ
ਤੇ ਦੂਜਾ, ਖਾਣਾ ਖਾਣ ਤੋਂ ਬਾਅਦ ਬੈੱਡ ਤੇ ਲੇਟ ਕੇ ਚੀਜ਼ਾਂ ਨਾ ਚਲਾਓ, ਤੇ ਬਿਮਾਰੀਆਂ ਦਾ ਘਰ ਹੈ।
ਜੀ
ਸੋ ਇਸ ਲਈ ਇਹ ਖੋਜ ਅਧਿਕਾਰਤ ਮਤਲਬ ਰਿਪੋਰਟ ਸੀ ਜਿਹੜੀ ਆਪਾਂ ਦਰਸ਼ਕਾਂ ਨੂੰ ਲੱਗਿਆ ਸਾਂਝੀ ਕਰ ਲੈਣੀ ਚਾਹੀਦੀ ਹੈ, ਚਾਹੇ ਦੋ ਚਾਰ ਬੰਦੇ ਰੀਲਾਂ ਛੱਡ ਲੈਣ ਤੇ ਚਲੋ ਭਲਾ ਹੋ ਜਾਵੇ ਕਿਸੇ ਦਾ।
ਜੀ, ਬਹੁਤ ਬਹੁਤ ਮਿਹਰਬਾਨੀ, thank you ਜੀ ਸਮਾਂ ਦੇਣ ਲਈ, ਤੇ ਕੱਲ ਨੂੰ ਫੇਰ ਗੱਲ ਕਰਦੇ ਹਾਂ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।